ਜੀਰੋ ਤੁਹਾਡਾ ਅੱਜ ਦੀ ਮੀਟਿੰਗ ਵੱਲੋਂ ਐਸਕੇਮ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਤੁਸੀਂ ਸਾਡੀ ਅੱਜ ਦੀ ਮੀਟਿੰਗ ਦੀ ਕਵਰੇਜ ਕਰਨ ਵਾਸਤੇ ਆਏ ਤੁਹਾਡਾ ਬਹੁਤ-ਬਹੁਤ ਧੰਨਵਾਦ ਅੱਜ ਦੀ ਜਿਹੜੀ ਮੀਟਿੰਗ ਆ ਇਹ ਪ੍ਰਧਾਨਗੀ ਮੰਡਲ ਦੇ ਵਿੱਚ ਸਰਦਾਰ ਰੁਲਦੂ ਸਿੰਘ ਜੀ ਮਾਨਸਾ ਸਰਦਾਰ ਬੂਟਾ ਸਿੰਘ ਜੀ ਬੁਰਜਗਿਲ ਤੇ ਮੈਂ ਬੂਟਾ ਸਿੰਘ ਜੀ ਸ਼ਾਦੀਪੁਰ ਅੱਜ ਪ੍ਰਧਾਨਗੀ ਮੰਡਲ तले ਮੀਟਿੰਗ ਜਿਹੜੀ ਹੋ ਰਹੀ ਹੈ ਇਹ ਪ੍ਰਧਾਨਗੀ ਮੰਡਲ ਹੈ ਨਾਲ ਰਾਜੇਵਾਲ ਸਾਹਿਬ ਬੈਠੇ ਆ ਉਗਰਾਹਾਂ ਸਾਹਿਬ ਬੈਠੇ ਆ ਕਨੇਰ ਜੀ ਆ ਇੱਧਰ ਬੈਠੇ ਨੇ ਲਖਵਾਲ ਸਾਹਿਬ ਮਹਿਮਾ ਜੀ ਅਰਮਿੰਦਰ ਜੀ ਤੇ ਸਾਰੇ ਹੀ ਸਤਿਕਾਰਯੋਗ ਆਗੂ ਮੀਟਿੰਗ ਦੇ ਵਿੱਚ ਹਾਜ਼ਰ ਨੇ ਤੇ ਹੁਣ ਮੈਂ ਬੇਨਤੀ ਕਰਦਾ ਅ ਜੱਲ ਸਾਹਿਬ ਨੂੰ ਇਹ ਅਗਲੀ ਕਾਰਵਾਈ ਜਿਹੜੀ ਸਾਡੀ ਅੱਜ ਦੀ ਹੈ ਮੀਟਿੰਗ ਦੀ ਜੋ ਅਸੀਂ ਪਾਸ ਕੀਤੇ ਨੇ ਮਤੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਆ ਅੱਜ ਦੀ ਪ੍ਰੈਸ ਵਾਰਤਾ ਦੇ ਵਿੱਚ ਪਹੁੰਚੇ ਸਾਰੇ ਹੀ ਪ੍ਰੈਸਰ ਵਾਲੇ ਵੀ ਆ ਜੀ ਆਇਆਂ ਕਹਿੰਦੇ ਆ ਜਦੋਂ ਤੋਂ ਅਸੀਂ ਐਗਿਟੇਸ਼ਨ ਸ਼ੁਰੂ ਕੀਤੀਆਂ ਤੁਸੀਂ ਸਾਡੇ ਨਾਲ ਨਾਲ ਪੂਰੀ ਇਮਾਨਦਾਰੀ ਤੇ ਤੰਦਹੀ ਦੇ ਨਾਲ ਆਪਣਾ ਜਿਹੜਾ ਫਰਜ ਹੈ ਉਹ ਨਿਭਾਉਨੇ ਪਰਚਾਲਾ ਧੰਨਵਾਦ ਆ ਸਾਰਿਆਂ ਦਾ ਅੱਜ ਸਾਡੀ ਸੰਯੁਕਤ ਮੋਰਚਾ ਪੰਜਾਬ ਦੀ ਮੀਟਿੰਗ ਹੋਈ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਬੰਦਿਆਂ ਦੇ ਵਿੱਚ ਸ਼ਾਮਲ ਹੋ ਗਏ ਅੱਜ ਦੀ ਮੀਟਿੰਗ ਦੇ ਜਿਹੜੇ ਮੁੱਖ ਮੁੱਦੇ ਆ ਸਭ ਤੋਂ ਪਹਿਲਾ ਹੈਗਾ ਕਿ ਆਲ ਇੰਡੀਆ ਕੋਆਰਡੀਨੇਟ ਜਿਹੜੀ ਸੰਯੁਕਤ ਮੋਰਚਾ ਹੈ ਉਨੇ ਫੈਸਲਾ ਕੀਤਾ ਸੀ ਕਿ 5 ਮਾਰਚ ਨੂੰ ਸਾਰੀਆਂ ਸਟੇਟਾਂ ਦੇ ਵਿੱਚ ਮੁੱਖ ਮੰਤਰੀਆਂ ਦੇ ਦਫ਼ਤਰਾਂ ਅੱਗੇ ਧਰਨੇ ਦਿੱਤੇ ਜਾਣ ਉਸ ਨੂੰ ਮੁੱਖ ਰੱਖ ਕੇ ਅਸੀਂ ਅੱਜ ਦੀ ਇਹ ਮੀਟਿੰਗ ਕੀਤੀ ਆ ਅਸੀਂ ਵੀ ਜਿਹੜਾ 5 ਮਾਰਚ ਆਊਗਾ 5 ਮਾਰਚ ਤੋਂ ਚੰਡੀਗੜ੍ਹ ਦੇ ਵਿੱਚ ਜਾ ਕੇ ਬੈਠਾਂਗੇ ਲੰਬਾ ਇਹ ਮੋਰਚਾ ਹੋਊਗਾ ਸਾਡਾ ਕਿੰਨਾ ਹੋਊਗਾ ਇਹ ਤਾਂ ਤੁਹਾਨੂੰ ਸਮੇਂ ਤੇ ਜਾ ਕੇ ਦੱਸਾਂਗੇ ਉਹਦੀਆਂ ਜਿਹੜੀਆਂ ਮੁੱਖ ਮੰਗਾਂ ਐ ਉਹ ਮੈਂ ਤੁਹਾਡੇ ਨਾਲ 사ੰਝੀਆਂ ਕਰਨ ਲੱਗਿਆ। ਸਭ ਤੋਂ ਪਹਿਲਾਂ ਮੁੱਖ ਮੰਗ ਹੈਗੀ ਕਿ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ ਤਿੰਨ ਖੇਤੀ ਕਾਲੇ ਕਾਨੂੰਨ ਅਸੀਂ ਰੱਦ ਕਰਵਾਏ ਸੀ ਪਿਛਲੇ ਦਰਵਾਜ਼ਿਆਂ ਰਾਹੀਂ ਜਿਵੇਂ ਕਰੋਨਾ ਦੇ ਵਿੱਚ ਉਹਨਾਂ ਨੇ ਉਦੋਂ ਪਾਸ ਕਰਵਾਏ ਸੀ ਅੱਜ ਪਿਛਲੇ ਦਰਵਾਜ਼ੇ ਦੇ ਰਾਹੀਂ ਕੌਮੀ ਖੇਤੀ ਮੰਡੀਕਰਨ ਨੀਤੀ ਦੇ ਖਰੜੇ ਰਾਹੀਂ ਲੈ ਕੇ ਆਏ ਆ। ਅਸੀਂ ਕਹਿੰਦੇ ਕਿ ਬੜਾ ਖਤਰਨਾਕ ਖਰੜਾ ਇਹ ਜਿਹੜਾ ਭੇਜਿਆ ਉਹਨਾਂ ਨੇ। ਇਸ ਖਰੜੇ ਨੂੰ ਪੰਜਾਬ ਸਰਕਾਰ ਵਿਸ਼ੇਸ਼ ਸੈਸ਼ਨ ਸਦਕੇ ਇਹਨੂੰ ਰੱਦ ਕਰੇ ਇਹਦੋਂ ਅੱਗੇ ਗੱਲ ਫੇਰ ਤੁਰੂਗੀ ਇਹ ਸਭ ਤੋਂ ਮੁੱਖ ਮੰਗ ਹੈ ਸਾਡੀ ਦੂਜੀ ਹੈਗੀ ਜਿਹੜੀ 5 ਫਸਲਾਂ ਤੇ ਨਹੀਂ ਦਿੱਲੀ ਮੋਰਚੀ ਜਿਹੜੀ ਮੰਗਾਂ ਪੈਂਦੀ 5 ਫਸਲਾਂ ਤੇ ਪੰਜਾਬ ਸਰਕਾਰ ਜਦੋਂ ਸਰਕਾਰ ਬਣੀ ਹੈ ਕਹਿੰਦੀ ਸੀ ਅਸੀਂ ਐਮਐਸਪੀ ਦੇਵਾਂਗੇ ਉਹ ਜਿਹੜੀ ਐਮਐਸਪੀ ਦੇ ਵਿੱਚ ਫਸਲਾਂ ਆਉਂਦੀਆਂ ਬਾਸਮਤੀ ਆਉਂਦੀ ਹੈ ਆਲੂ ਆਉਂਦੇ ਆ ਮੱਕੀ ਆਉਂਦੀ ਹੈ ਦੋ ਤਿੰਨਾਂ ਸਬਜ਼ੀਆਂ ਉਹਦੇ ਵਿੱਚ ਹੋਰ ਆਉਂਦੀਆਂ ਜਿਨ੍ਹਾਂ ਤੇ ਗੋਭੀ ਆਉਂਦੀ ਗੋभी वगैरह ਉਹ ਪੰਜਾਬ ਸਰਕਾਰ ਨੇ ਦੇਣੀ ਆ ਉਹਨਾਂ ਤੇ ਅਸਲੀ ਉਹ ਐਮਐਸਪੀ ਦੇਣ ਦੀ ਗਰੰਟੀ ਕਰੇ ਉਹ ਸੈਸ਼ਨ ਦੇ ਵਿੱਚ ਕਿ ਅਸੀਂ ਐਮਐਸਪੀ ਦੇਵਾਂਗੇ ਇਦੋਂ ਅੱਗੇ ਹੈਗੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸਾਡੀਆਂ ਦਿੱਲੀ ਮੋਰ ਕੇ ਦੀਆਂ ਉਹ ਸੈਂਟਰ ਨਾਲ ਸੰਬੰਧਤ ਵੀ ਨਹੀਂ ਪੰਜਾਬ ਸਰਕਾਰ ਨਾਲ ਸੰਬੰਧਤ ਵੀ ਨਹੀਂ ਉਹਦੇ ਵਿੱਚ ਇੱਕ ਮੁੱਖ ਮੰਗ ਕਰਜ਼ੇ ਵਾਲੀ ਵੀ ਆ ਪੰਜਾਬ ਸਰਕਾਰ ਨਾਲ ਵੀ ਜੁੜਦੀ ਆ ਸੈਂਟਰ ਸਰਕਾਰ ਨਾਲ ਵੀ ਜੁੜਦੀ ਆ ਪੰਜਾਬ ਸਰਕਾਰ ਨੇ ਇਹ ਕਰਜ਼ੇ ਵਾਲੇ ਮੁੱਦੇ ਨੂੰ ਰੋਲ ਦਿੱਤਾ ਜਦੋਂ ਕਿ ਪਹਿਲਾਂ ਏਜੰਡੇ ਤੇ ਆਇਆ ਹੋਇਆ ਸੀ ਪਿਛਲੀਆਂ ਇਲੈਕਸ਼ਨਾਂ ਵੇਲੇ ਉਰਨਾ ਏਜੰਡੇ ਤੇ ਆਉਣ ਕਰਕੇ ਕਾਂਗਰਸ ਨੇ ਐਲਾਨ ਕੀਤਾ ਸੀ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ ਮਾਨ ਸਰਕਾਰ ਨੇ ਇਹਨੂੰ ਬਿਲਕੁਲ ਰੋਲ ਦਿੱਤਾ ਉਹ ਕਰਜ਼ੇ ਵਾਲੇ ਮੁੱਦੇ ਨੂੰ ਅਸੀਂ ਜ਼ੋਰ ਸ਼ੋਰ ਨਾਲ ਲੈ ਕੇ ਆ ਰਹੇ ਹਾਂ ਨਾਲ ਜਿਹੜਾ ਐਮਐਸਪੀ ਦੀ ਗਾਰੰਟੀ ਵਾਲਾ ਕਾਨੂੰਨ ਇਹਦੇ ਨਾਲ ਜਿਹੜੇ ਕੇਸ ਬਣੇ ਹੋਏ ਆ ਕਿਸਾਨਾਂ ਤੇ ਉਹ ਕੇਂਦਰ ਸਰਕਾਰ ਨੇ ਵੀ ਬਣਾਇਆ ਐ ਐਜੀਟੇਸ਼ਨ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਬਣਾਇਆ ਉਹ ਜਿਉਂ ਤਿਉਂ ਦੀ ਖੜਿਆ ਉਹ ਪਿਛਲੀਆਂ ਮੰਗਾਂ ਸਾਡੀਆਂ ਜਿਹੜੀਆਂ ਰਹਿੰਦੀਆਂ ਉਹਦੇ ਵਿੱਚ ਅਸੀਂ ਸ਼ਾਮਲ ਕਰਾਂਗੇ ਉਦੋਂ ਅੱਗੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਸਰਕਾਰ ਨਾਲ ਸਬੰਧਤ ਆ ਸਾਰੇ ਦੀ ਗੱਲ ਕਰੀਏ ਤਾਂ 1.8 ਲੱਖ ਕਰੋੜ ਹੈ ਹਿੰਦੁਸਤਾਨ ਦੀ ਗੱਲ ਕਰੀਏ ਪੰਜਾਬ ਸਰਕਾਰ ਨਾਲ ਸਬੰਧਤ ਕਰਜ਼ਾ 2 ਲੱਖ ਕਰੋੜ ਤੋਂ ਉੱਪਰ ਚੱਲਿਆ ਗਿਆ ਉਹ ਕਰਜ਼ੇ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਮੰਨਦੀ ਹੈ ਖੁਦਕਸ਼ੀਆਂ ਫੇਰ ਬਦਲ ਰਹੀਆਂ ਨੇ ਇਹ ਸਾਡੀ ਮੁੱਖ ਮੰਗਾਂ ਦੇ ਵਿੱਚ ਕਰਜ਼ੇ ਵਾਲੀ ਮੰਗ ਹੋਊਗੀ ਉਦੋਂ ਅੱਗੇ ਇੱਕ ਨਵਾਂ ਫੈਸਲਾ ਇਹ ਹੋਰ ਲੈ ਕੇ ਆਇਆ ਜਿਹੜਾ ਖੂਨ ਦੇ ਰਿਸ਼ਤੇ ਦੇ ਵਿੱਚ ਜੈਦ ਆਦ ਅਸੀਂ ਆਪਣੇ ਬੱਚਿਆਂ ਦੇ ਨਾਲ ਟਰਾਂਸਫਰ ਕਰਨੀਆਂ ਉਹਦੇ ਤੇ ਢਾਈ ਫੀਸ ਦੀ ਉਹ ਟੈਕਸ ਲਾ ਰਹੇ ਕਿ ਕਹਿੰਦੇ ਨੇ ਉਹਨੂੰ ਕਸਟਮ ਡਿਊਟੀ ਕਸਟਮ ਕਸਟਮ ਡਿਊਟੀ ਉਹ ਬਿਲਕੁਲ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਉਹਨੂੰ ਉਹਨੂੰ ਤੁਰੰਤ ਰੱਦ ਕਰੇ ਇਸੇ ਸੈਸ਼ਨ ਦੇ ਵਿੱਚ ਇਹ ਸਾਡੀ ਅਗਲੀ ਮੰਗ ਹੋਊਗੀ। ਉਦੋਂ ਅੱਗੇ ਦਿੱਲੀ ਮੋਰਚਾ ਨਾਲ ਸੰਬੰਧਿਤ ਮਸਲੇ ਹੱਲ ਕਰਨ ਵਾਲੇ ਅਸ਼ੀਦਾਂ ਦੇ ਪਰਿਵਾਰਾਂ ਨੂੰ ਜਿਹੜੇ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ ਉਹ ਅਜੇ ਨੌਕਰੀਆਂ ਵੀ ਕਾਫੀ ਰਹਿੰਦੀਆਂ ਨੇ, ਮੁਆਵਜ਼ੇ ਵੀ ਰਹਿੰਦੇ ਆ ਤੇ ਕਿਸੇ ਵਾਲਾ ਸਵਾਲ ਵੀ ਰਹਿੰਦਾ ਉਹ ਪੰਜਾਬ ਸਰਕਾਰ ਨੇ ਕਰਨਾ ਹੈ ਇਹ ਵੀ ਤੁਰੰਤ ਕਰੇ। ਉਦੋਂ ਅੱਗੇ ਹੈਗਾ ਆਵਾਜ਼ਕਾਰਾਂ ਦੇ ਜਿਹੜੇ ਮਾਲਕੀ ਹੱਕ ਹੈ। ਹਰ ਸਰਕਾਰ ਜ਼ਿੰਮੇਵਾਰੀ ਲੈ ਲੈਂਦੀ ਆ ਕਿ ਅਸੀਂ ਉਹ ਆਵਾਜ਼ਕਾਰਾਂ ਦੇ ਨਾਲ ਜ਼ਮੀਨ ਚੜਾਵਾਂਗੇ। ਮਾਨ ਦੇ ਨਾਲ ਵੀ ਸਾਡੀ ਮੁੱਖ ਮੰਤਰੀ ਨਾਲ ਗੱਲ ਹੋਈ ਸੀ ਪਹਿਲੀ ਮੀਟਿੰਗ ਦੇ ਵਿੱਚ ਉਦੋਂ ਵੀ ਜ਼ੋਰਨਾ ਮੁੱਦਾ ਠਾਇਆ ਉਦੋਂ ਵੀ ਇਹਨਾਂ ਨੇ ਇੱਕ ਕਮੇਟੀ ਵੀ ਬਣਾਈ ਸੀ ਕਮੇਟੀ ਦੇ ਵਿੱਚ ਅਸੀਂ ਕਿਸਾਨਾਂ ਦੇ ਨੁਮਾਇੰਦਿਆਂ ਦੀ ਦਿੱਤੇ ਹੀ ਮੇਰੇ ਅਜੇ ਵੀ ਯਾਦ ਹੈ ਡਾਕਟਰ ਦਰਸ਼ਨਪਾਲ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਸੀ ਲਖੋਵਾਲ ਨੂੰ ਸ਼ਾਮਲ ਕੀਤਾ ਸੀ ਪਰ ਉਹ ਮਸਲਾ ਹੱਲ ਕਰਨ ਦੀ ਬਜਾਏ ਜਿਹੜਾ ਆਵਾਜ਼ ਕਰਨ ਵਾਲਾ ਹਮਲੇ ਤੇ ਹੋਊਗੀ ਜਿਉਂਦਾਲੀ ਜਿਹੜੀ ਮਿਸਾਲ ਹੈ ਉਹ ਮੂੰਹ ਬੋਲ ਦੀ ਮਿਸਾਲ ਆ ਮਤਲਬ ਉੱਥੇ ਜਾ ਕੇ ਜਿਹੜੇ ਇਹਨਾਂ ਦੇ ਜ਼ਮੀਨਦਾਰਾਂ ਦੇ ਕਬਜ਼ੇ ਮਤਲਬ ਕਰਨ ਤੁਰਿਆ ਹੈ ਇਹ ਮੁੱਖ ਮੰਗਾਂ ਦੇ ਵਿੱਚ ਹੈ ਮੰਗਾਂ ਦਾ ਜਿਹੜਾ ਮੰਗਚਾਰਤਾ ਹੈ ਅਸੀਂ ਉਹ ਅੱਜ ਕਮੇਟੀ ਬਣਾਈ ਆ ਪੰਜ ਮੈਂਬਰੀ ਉਹ ਮੰਗਚਾਰਤਾ ਤਿਆਰ ਕਰੂਗੀ ਉਹ ਮੰਗਚਾਰਤਾ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦਾ ਕਰਾਂਗੇ ਇੰਨੀਆਂ ਕੁ ਮੈਂ ਗੱਲਾਂ ਕਰਦਾ ਹੋਇਆ ਬਾਕੀ ਮੁੱਦਿਆਂ ਤੇ ਦੂਸਰੇ ਸਾਥੀਆਂ ਨੂੰ ਕਹਿਣਾ ਕਿ ਉਹ ਰੱਖਣ ਰੋਦੂ ਸਿੰਘ ਮਾਣਦਾ ਜੀ ਮੇਰਾ ਖਿਆਲ ਹੈ ਵੀ ਅਸੀਂ ਜਿਹੜੇ ਗੱਲਾਂ ਕਹੀ ਦੀ ਸੀਗੇ ਇਹ ਸਰਕਾਰ ਪੂਰਾ ਕਿਸਾਨਾਬਾਦ ਤੇ ਖਾਦ ਪੂਰੀ ਨਹੀਂ ਕਰ ਰਹੀ ਦਬਾਬੇ ਚ ਮਾਧਿਅ ਚ ਅੱਜ ਉਹ ਤੇ ਮੱਕੀ ਨਹੀਂ ਜੇ ਰਹੀ ਐ ਮੱਕੀ ਦਾ ਬੀਜ ਨਹੀਂ ਮਿਲ ਰਿਹਾ ਰੇਜ ਨਹੀਂ ਮਿਲ ਰਹੀ ਮਤਲਬ ਉਹਦਾ ਜੇ ਕਹਦੀਏ ਉਹ ਬਲੈਕ बिक ਰਿਹਾ ਕੀ ਫੇ ਪੰਜਾਬ ਸਰਕਾਰ ਜ਼ਿੰਮੇਵਾਰ ਉਹਦਾ ਬਕਾਇਆ ਜਿਹੜਾ ਬਕਾਇਆ 1800 ਦੀ ਥੈਲੀ 3000 ਦੀ बिक ਰਹੀ ਐ ਇਹ ਸਰਕਾਰ ਨੂੰ ਤੁਰਤ ਗੌਰ ਕਰਨੀ ਚਾਹੀਦੀ ਐ ਤੇ ਉਹਨਾਂ ਨੂੰ ਮਤਬol ਰੇਜ ਦਾ ਡਾਇਮੰਡ ਦਾ ਜਮ ਕਰਨਾ ਚਾਹੀਦਾ ਹਜੇ ਪੂਰੀ ਨਹੀਂ ਹੋ ਰਹੀ ਉਹਦੇ ਬਣਾ ਨਾ ਮਤਲਬ ਮੱਕੀ ਹੋਵੇ ਜੇ ਨਾ ਪੂਰੀ ਹੁੰਦੀ ਤੇ ਜੇ ਇੰਨਾ ਮੈਂ ਕਹਾਂ ਵੀ ਮੇਰੇ ਨੂੰ ਤਾਂ ਖਸਾਤੇ ਮਾਰ ਪੈਂਦੇ ਅਸੀਂ ਗਲਤੀ ਨਿੰਦਿਆ ਕਰਦੇ ਆਂ ਅਗਲਾ ਦੁਆਬੇ ਦੇ ਵਿੱਚ ਮਿਲਾਂ ਨੇ ਗਿਆ ਸਰਕਾਰ ਨੇ ਕੁਝ ਪੈਸਾ ਦੇਣਾ ਹੁੰਦਾ ਮੇਰਾ ਖਿਆਲ ਤੂੰ ਵੜੇ ਜੀ ਕਰ ਥੋੜਾ ਸੋਖੋ ਕੰਨਾ ਮਿਲਾਂ ਇੱਕ ਪਾਸੇ ਤਾਂ ਸਰਕਾਰ ਜੋਰ ਲਾਉਂਦੀ ਆ ਵੀ ਖੇਤੀ ਭੋਪਨਤਾ ਲਿਆਂਦੀ ਜਾਵੇ ਦੁਆਬੇ ਮਾਝੇ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੰਨੇ ਦੀ ਜਿਹੜੀ ਫਸਲ ਬੀਜੀ ਜਾਂਦੀ ਆ ਅੱਜ ਨਾ ਤਾਂ ਗੰਨੇ ਦੀ ਫਸਲ ਬੀਜਣ ਨੂੰ ਉੱਥੇ ਡੀਏਪੀ ਖਾਦ ਦਾ ਅਰੇਂਜਮੈਂਟ ਹੋ ਰਿਹਾ ਆ ਸਰਕਾਰ ਵੱਲੋਂ ਤੇ ਨਾ ਹੀ ਜਿਹੜਾ ਇੱਕ ਛੇ ਪ੍ਰਾਈਵੇਟ ਮਿਲਾਂ ਇਸ ਸਮੇਂ ਪੰਜਾਬ ਦੇ ਵਿੱਚ ਚੱਲ ਰਹੀਆਂ ਜਿਹੜੀਆਂ ਪ੍ਰਾਈਵੇਟ ਆ ਉਹਨਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ 61 ਰੁਪਏ ਤੇ 50 ਪੈਸੇ ਜਿਹੜਾ ਸ਼ੇਰ ਕਿਸਾਨਾਂ ਦੇ ਖਾਤੇ ਵਿੱਚ ਪਾਉਣਾ ਹੁੰਦਾ ਇੱਕ ਕੁਆਂਟਲ ਪਿੱਛੇ ਪਰ ਇੱਕ ਵੀ ਪੈਸਾ ਅਜ ਤਿੰਨ ਮਹੀਨੇ ਦੇ ਹੋ ਗਏ ਲਗਭਗ ਮਿਲਣਾ ਚੱਲਦੀਆਂ ਨੂੰ ਇੱਕ ਵੀ ਪੈਸਾ ਕਿਸਾਨਿਆਂ ਦੇ ਖਾਤਿਆਂ ਦੇ ਵਿੱਚ ਨਹੀਂ ਪਹੁੰਚਿਆ ਪੰਜਾਬ ਸਰਕਾਰ ਨੂੰ ਇੱਧਰ ਤੁਰੰਤ ਜਿਹੜਾ ਧਿਆਨ ਦੇਣ ਦੀ ਲੋੜ ਹੈ ਜੀ ਮੈਂ ਇੱਕ ਮੰਗ ਗੱਲ ਹੋਰ ਕਰਨੀ ਚਾਹਨਾਗਾ ਇੱਕ ਪਿਛਲੀਆਂ ਸਰਕਾਰਾਂ ਨੇ ਸਾਡੀ ਮੰਗ ਮੰਨੀ ਸੀ ਬਾਦਲ ਸਾਹਿਬ ਦੇ ਖਿਲਾਫ ਅਸੀਂ ਘਟੂ ਘਟੂ ਦੋ ਮਹੀਨਾ ਰੇਲਾ ਰੋਕੇ ਸੀ ਆਠ ਹਜ਼ਾਰ ਰੁਪਏ ਕਿੱਲੇ ਦਾ ਕਿਸਾਨਾਂ ਨੂੰ ਦਿੱਤਾ ਤੇ ਜਿਹੜਾ ਨਰਮਾ ਮਰ ਗਿਆ ਸੀ ਕੋਸਮ ਮਜ਼ਦੂਰਾਂ ਨੂੰ ਪੈਸੇ ਦਿੱਤੇ ਸੀਗੇ ਤਾਂ ਉਦੋਂ ਬਾਅਦ ਕੈਪਟਨ ਨੇ 12000 ਕਿਲੇ ਦਾ ਦਿੱਤਾ ਸੀਗਾ ਚੰਨੀ ਸਾਹਿਬ ਦੀ ਸਰਕਾਰ ਬਣੀ ਸਾਡੇ ਨਾਲ ਮੀਟਿੰਗ ਕਰੀ ਦੋ ਤਿੰਨ ਘੰਟੇ ਸਾਢੇ 17000 ਰੁਪਿਆ ਕਿਲੇ ਦਾ ਦਿੱਤਾ ਸਾਢੇ 17000 ਰੁਪਿਆ ਸਾਢੇ 17000 ਰੁਪਿਆ ਦਿੱਤਾ ਤੇ ਅੱਜ ਉਹ ਮਤਲਬ ਕਿਸੇ ਫਸਲੇ ਜਿੱਦ ਨੇ ਕਿਹਾ ਸੀ ਮੈਂ ਬਿਨਾ ਗਰਦੋਰੀ ਤੇ ਪੈਸੇ ਦੇਵਾਂਗਾ ਮੈਂ ਤਾਂ ਉਦ ਦੀ ਜੱਜ ਕੀਤੀ ਪੈਸੇ ਬਿਨਾ ਗਰਦੋਰੀ ਤੇ ਜਿੱਦਾਂ ਕਹਿੰਦਾ ਦੇਵਾਂਗਾ ਦੰਦਾ ਨੀਗਾ ਇਹਨੇ ਕਿਹਾ ਸੀ ਮੁਰਗੀ ਦੇ ਪੈਸੇ ਦੇਵਾਂਗਾ ਅਸੀਂ ਕਾਹ ਕੁੜੀ ਦੇ ਮਾਰੇ ਬੀੜੀ ਦਿੰਦਾ ਮੈਂ ਜੀ ਮਰੀ ਬੀੜੀ ਦਿੰਦਾ ਦਿੱਤਾ ਨਹੀਂ ਇਹਦਾ ਸਰਕਾਰ ਤੋਂ ਮੰਗ ਕਰਦੇ ਆ ਖੇਤੋਂ-ਖੇਤੀ ਜਿਹੜੀਆਂ ਫਸਲਾਂ ਮਰ ਗਈਆਂ ਘੱਟੋ-ਘੱਟ 20000 ਰੁਪਏ ਕਿਲੇ ਦਾ ਮੁਆਵਜ਼ਾ ਦੇਵੇ ਲੱਖ ਰੁਪਏ ਪਸ਼ੂਦਾ ਦੇਵੇ ਕਿਤੇ ਵੀ ਕਿਸਾਨ ਦਾ ਨੁਕਸਾਨ ਹੁੰਦਾ ਜਿਹੜਾ ਨੁਕਸਾਨ ਹੈ ਉਹਨੂੰ ਖੇਵਟ ਮਗਰ ਨਾ ਦੇਣ ਉਹਨੂੰ ਕਿੱਲੇ ਨੂੰ ਕਾਈ ਬਣਾਉਣਾ ਕਿੱਥੇ ਕਿੰਨੇ ਕਿੰਨੇ ਇਹਨਾਂ ਨੇ ਸਰਕਾਰ ਦਾ ਫਾਇਦਾ ਨਾਲੇ ਕਿਸਾਨਾਂ ਦਾ ਫਾਇਦਾ ਹੈਗਾ ਵੀ ਸਾਰੀ ਦੁਬਾਰੇ ਇਹ ਸਰਕਾਰ ਨੇ ਇੱਕ ਕਿਸਾਨਾਂ ਨਾਲ ਵੱਡਾ ਧੋਖਾ ਕੀਤਾ ਹੈ ਮਾਨ ਸਰਕਾਰ ਨੇ ਇਹ ਉਹਨਾਂ ਨੂੰ ਦੇਣੇ ਚਾਹੀਦੇ ਇੱਕ ਗੱਲ ਮੈਂ ਹੌਸਾਰ ਕਰਦੈ ਨਹੀਂ ਚਾਹਨਾ ਕਿ ਇਹ ਜਿਹੜਾ ਲੰਬਾ ਧਰਨਾ ਚੰਡੀਗੜ੍ਹ ਦੇ ਵਿੱਚ ਲੱਗਣਾ ਹੈ ਇਹ ਟਰੈਕਟਰ ਟਰਾਲੀ ਸਾਡਾ ਸਿੰਬਲ ਹੈ ਮੋਰਚੇ ਦਾ ਟਰੈਕਟਰ ਟਰਾਲੀਆਂ ਤੇ ਹੀ ਸਵਾਰ ਹੋ ਕੇ ਆਪਣਾ ਰਾਥਨ ਲੈ ਕੇ ਤੇ ਉਹਨਾਂ ਤੇ ਸਵਾਰ ਹੋ ਕੇ ਜਿਹੜੀ ਹਜ਼ਾਰਾਂ ਦੀ ਗਿਣਤੀ ਹੈ ਜਿਹੜੀ ਅਸੀਂ ਨੋਟ ਕੀਤੀ ਅੱਜ ਹਜ਼ਾਰਾਂ ਦੀ ਗਿਣਤੀ ਹੈ ਮਤਲਬ ਜਦੋਂ ਸੜਕਾਂ ਤੇ ਉਤਰਨਗੇ ਤਾਂ ਇਤਿਹਾਸਕ ਹੀ ਇਹ ਮੋਰਚਾ ਹੋਊਗਾ ਧਰਨਾ ਹੋਊਗਾ ਜਿਹੜਾ ਉਦੋਂ 5 ਮਾਰਚ ਨੂੰ ਚੰਡੀਗੜ੍ਹ ਦੀਆਂ ਸੜਕਾਂ ਤੇ ਸਾਰੇ ਪੰਜਾਬ ਦੇ ਵਿੱਚੋਂ ਕਾਫੀ ਆ ਇੱਕ ਗੱਲ ਕਣੀਆਂ ਨੂੰ ਮੈਂ ਜੋ ਚੰਦ ਭੰਪਾਨ ਦੇ ਵਿੱਚ ਘਟਨਾ ਵਾਪਰੀ ਐ ਅਸੀਂ ਉਹਦੀ ਮਤਲਬ ਇੱਕ ਤਰ੍ਹਾਂ ਦੀ ਨਖੇਦੀ ਕਰ ਦਿਆਂਗੇ ਚਾਹੇ ਕਿਸੇ ਨੇ ਫੈਲ ਕੀਤੇ ਨੇ ਚਾਹੇ ਕਿਸੇ ਨੇ ਰੂੜੇ ਚਲਾਏ ਨੇ ਇਹ ਸਾਡੇ ਦੋ ਭਾਈਚਾਰੇ ਦੇ ਵਿੱਚ ਜਿਹੜੇ ਕਿਹੜੇ ਸ਼ਰਾਰਤੀ ਲੋਕ 파ਟਕ ਪਾਉਣਾ ਚਾਹੁੰਦੇ ਨੇ ਅਸੀਂ ਮੋਰਚਾ ਕਦੇ ਨਹੀਂ 파ਟਕ ਪਣ ਦੇਵਾਂਗੇ ਤੇ ਉਹਦੀ ਅਸੀਂ ਪੜਤਾਲ ਕਰਨ ਜਾ ਰਹੇ ਹਾਂ ਕਮੇਟੀ ਬਣਾ ਕੇ ਅਲੇ ਜਨਨਾ ਚ ਭੇਜਾਂਗੇ ਪਹਿਲਾਂ ਵੀ ਕੁਝ ਜਿਹੀ ਬੰਦੇ ਗਈਆਂ ਮੋਰਚੇ ਗੱਲ ਨੂੰ ਸੋਚਿਆ ਕਿ ਇਸ ਮੋਰਚੇ ਉੱਲ ਸੋਚ ਲਿਆ ਉਹਦੀ ਪੜਤਾਲ ਕਰਾਂਗੇ ਅਰ ਜਿਹੜਾ ਕਿਸੇ ਮਜ਼ਦੂਰਾਂ ਤੇ ਹਮਲਾ ਕਰਨਾ ਜਾਂ ਕੁਛ ਕੀਤਾ ਕਰਦਾ ਉਹਦੀ ਅਸੀਂ ਨਖੇਦੀ ਕਰਦੇ ਇਹ ਦੋਹਾਂ ਤਰ੍ਹਾਂ ਦੇ ਵਿੱਚ ਇੱਕ ਪਾੜਾ ਪਾਉਣ ਵਾਲੀ ਗੱਲ ਕਿਸਾਨ ਤੇ ਮਜ਼ਦੂਰ ਦੇ ਵਿੱਚ ਕਈ ਸ਼ਰਾਰਤੀ ਲੋਕ ਵੜ ਕੇ ਪਾਉਂਦੇ ਆ ਇੱਕ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਸੀ ਵੀ ਜਿਹੜੇ ਪੰਜਾਬ ਸਰਕਾਰ ਦੇ ਤਿੰਨ ਬੈਂਕ ਨੇ ਕੋਆਪਰੇਟਿਵ ਬੈਂਕ ਲੈਂਡਮਾਰਕ ਜ ਬੈਂਕ ਕੋਆਪਰੇਟਿਵ ਸੁਸਾਇਟੀਆਂ ਇਹ ਇਹਨਾਂ ਦੇ ਵਿੱਚ ਸੈਟਲਮੈਂਟ ਸਕੀਮ ਲੈ ਕੇ ਆਉ ਪਰ ਸਰਕਾਰ ਖੁੱਲ ਕੇ ਨਹੀਂ ਆ ਰਹੀ ਹੈਗੀ ਸਰਕਾਰ ਕੋ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਸਰਕਾਰ ਕੋ ਕੋਪਰੇਟ ਬੈਂਕਾਂ ਦੇ ਅੰਦਰ ਸੈਟਲਮੈਂਟ ਸਕੀਮ ਹੈ ਜਿਹੜੀ ਉਹ ਲੈ ਕੇ ਆਵੇ ਜਿਵੇਂ ਆਮ ਬੈਂਕ ਦੂਜੇ ਕਰਦੇ ਆ ਵਰਚੁਅਲ ਬੈਂਕ ਜਿਹੜੇ ਬਾਕੀ ਜਿਹੜੀਆਂ ਸਾਡੀਆਂ 12 ਮੰਗਾ ਦਿੱਲੀ ਵਾਲੀਆਂ ਰਹਿੰਦੀਆਂ ਸੀ ਉਹਨਾਂ ਨੂੰ ਵੀ ਇਹ ਜੋਰ ਦੇ ਕੇ ਉਠਾਰਾ ਕਿ ਉਹ ਵੀ ਅਸੀਂ ਕੇਂਦਰ ਸਰਕਾਰ ਨਾਲ ਨੇ ਸਾਡੀਆਂ ਜੁੜੀਆਂ ਹੋਈਆਂ ਅਸੀਂ ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਆ ਕਿ ਉਹ ਜਲਦੀ ਤੋਂ ਜਲਦੀ ਜੜੀਆਂ ਨੇ ਉਹ ਲਾਗੂ ਕੀ ਕੀਤਾ ਜਾਣ ਕਿਉਂਕਿ ਰਿਟਰਨ ਜੀ ਦਿੱਤਾ ਹੋਇਆ ਸਾਨੂੰ ਸਰਕਾਰ ਨੇ ਲਿਖਤੀ ਦਿੱਤਾ ਹੋਇਆ ਉਹ ਕੇਂਦਰ ਸਰਕਾਰ ਤੋਂ ਹੀ ਮੰਗ ਕਰਦੇ ਆ ਕਿ ਜਲਦੀ ਤੋਂ ਜਲਦੀ ਉਹ ਲਾਗੂ ਕਰੇ ਬਾਕੀ ਗੱਲ ਚੱਲ ਰਹੀ ਸੀ ਜਿਹੜੀ ਖਰਾਬੇ ਦੇ ਸਬੰਧ ਵਿੱਚ ਉਹ ਮੈਂ ਥੋੜੀ ਜਿਹੀ ਹੋਰ ਕਲੀਅਰ ਕਰਨੀ ਚਾਹੁੰਦਾ ਕਿ ਨਾ ਪੰਜਾਬ ਸਰਕਾਰ ਨੇ ਉਹਦਾ ਮੁਆਵਜ਼ਾ ਅਜੇ ਤੱਕ ਦਿੱਤਾ ਜਿਹੜਾ ਕੇਂਦਰ ਵੱਲੋਂ ਆਇਆ ਥੋੜਾ ਬੋਤਾ ਇਹਨਾਂ ਨੇ ਦੇਤਾਨਾ ਹੜ੍ਹਾਂ ਦਾ ਦਿੱਤਾ ਹੜ੍ਹਾਂ ਤੋਂ ਬਾਅਦ ਇਹ ਗੜਾ ਪੈ ਗਿਆ ਕੁਝ ਏਰੀਆ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਗੜਾ ਪਿਆ ਸੀ ਜਿਹੜੀਆਂ ਪੱਕੀਆਂ ਫਸਲਾਂ ਬਿਲਕੁਲ ਝੜ ਗਈਆਂ ਹਨ ਅਸੀਂ ਪੂਰਾ ਜੋਰ ਦੇ ਕੇ ਉਹ ਗੱਲ ਉਠਾਈ ਪਰ ਸਰਕਾਰ ਨੇ ਅਜੇ ਤੱਕ ਇੱਕ ਰੁਪਈਆ ਨਹੀਂ ਉਹਦਾ ਦਿੱਤਾ ਉਹਦੀ ਵੀ ਮੰਗ ਕਰਦੇ ਆ ਉਸ ਤੋਂ ਬਾਅਦ ਸਬਜ਼ੀਆਂ ਨੂੰ ਜਿਵੇਂ ਸਬਜ਼ੀ ਦੀ ਉਹਨਾਂ ਗੱਲ ਹੈ ਵੀ ਇੱਥੇ ਐਮਐਸਪੀ ਸਰਕਾਰ ਦੇਵੇ ਸਬਜੀ ਦੇ ਉੱਤੇ ਵੀ ਫੰਗਸ ਪੈ ਗਈ ਸਨੌਰ ਹਲਕੇ ਸਭ ਤੋਂ ਵੱਧ ਸਬਜੀ ਹੁੰਦੀ ਹੈ ਫੰਗਸ ਪੈ ਗਈ ਸਰਕਾਰ ਨੇ 1 ਰੁਪਇਆ ਨਹੀਂ ਦਿੱਤਾ 1.5 ਲੱਖ ਰੁਪਇਆ ਇਹ ਜਿਹੜਾ ਟਮਾਟਰ ਦੀ ਫਸਲ ਹੈ ਇਹਦੇ ਉੱਤੇ ਤਿਆਰ ਕਰਨ ਲੱਗਿਆ 1.5 ਲੱਖ ਰੁਪਇਆ ਲੱਗਦਾ ਮੈਂ ਕੱਲੇ ਕੱਲੇ ਕਿਸਾਨ ਕੋਲ ਜਾ ਕੇ ਪੁੱਛਿਆ ਤਿਆਰ ਕਰਨ ਲੱਗਿਆ ਇਹ ਸਾਰੀਆਂ ਮੰਗਾ ਸਬੰਧਤ ਨੇ ਪੰਜਾਬ ਸਰਕਾਰ ਨਾਲ ਕੁਝ ਕਰ ਦੱਸੋ ਸ਼ੁਕਰਾਬਾਦ ਤੁਹਾਡਾ ਸਾਰਿਆਂ ਦਾ ਫਿਰ ਦੁਬਾਰੇ ਧੰਨਵਾਦ ਸਰ ਫੈਕਟਰੀਆਂ ਪਿੱਛੇ ਲੱਗ ਰਹੀਆਂ ਉਹਨਾਂ ਦੇ ਮਤਲਬ ਪੁਲਿਸ ਨੇ ਖੇਤਰ ਕਰਨੇ ਅਖਾੜਾ ਤੇ ਇੱਕ ਦੇਖਾ ਹੋਇਆ ਕਿ ਦੋ ਦਿਨ ਤਾਂ ਹੋਏਗਾ ਜਾਨ ਵਿੱਚ ਸਵੇਰੇ ਲਿਗੇਗਾ ਜੋ ਤੱਕ ਲੰਮਾ ਦੇਖੋ ਉਹ ਲੰਬਾ ਧਰਨਾ ਸੀ ਇਹਨੂੰ ਕਹਿੰਦੇ ਆ ਇਹ ਉੱਥੇ ਜਦੋਂ ਆਪਾਂ ਲਾ ਕੇ ਧਰਨਾ ਬੈਠਾਂਗੇ ਉੱਥੇ ਹੀ ਪਤਾ ਲੱਗੂਗਾ ਉੱਥੇ ਹਾਲਤ ਦੱਸੂ ਕਿ ਇੱਥੇ ਹੀ ਮੈਂਟੇਨ ਕਰਾਂਗੇ ਜਗਾ ਦੇਖੋ ਅਸੀਂ ਤਾਂ ਜਾਣਾ ਚਾਹੁੰਨੇ ਮੁੱਖ ਮੰਤਰੀ ਦੇ ਮਤਲਬ ਰਹਿਸ਼ਵਲ ਨੂੰ ਉਹਦਾ ਕਿਹਾ ਹੋਇਆ ਵੀ ਸੜਕਾਂ ਤੇ ਨਾ ਬੈਠੋ ਹੋਰ ਤਨ ਬੈਠੋ ਸਾਡੀਆਂ ਘਰਾਂ ਮੂਹਰੇ ਆਜੋ ਅਸੀਂ ਤਾਂ ਜਾਵਾਂਗੇ ਉਧਰ ਨੂੰ ਅੱਗੇ ਸਰਕਾਰ ਦੀ ਮਰਜ਼ੀ ਸਰਕਾਰ ਕਿੱਥੇ ਬਿਠਾਉਣਾ ਚਾਹੁੰਦੀ ਹੈ ਸਰਕਾਰ ਦੇ ਹੋ ਗਿਆ ਕਰ ਪੂਰਾ ਸਾਹਿਬ ਐਂਬਲੈਂਸ ਦਿੱਤੀ ਹੈ ਸਾਫ ਕਰ ਦਿਓ ਜੀ ਆਈ ਜਨਰੇਲ ਨੇ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ 2023 ਚ ਹੈ ਉਹ ਤੇਰੀ ਅਫਟਰ ਸੁਬੀ ਜੀ ਅੱਗੇ ਹਾਂ ਉਹਦੇ ਵਿੱਚ ਜੇ ਤੁਸੀਂ ਬੜਾ ਸਪਸ਼ਟ ਤੌਰ ਤੇ ਲੀਡਰਸ਼ਿਪ ਨੇ ਕਿਹਾ ਸੀ ਕਿ ਸਰਵਣ ਸੰਗੰਧੇਰ ਉਹਦੇ ਨਾਲ ਪੰਨੂ ਸਾਹਿਬ ਦੀਪ ਸਿੰਘ ਤੇ ਲਕਾਤਾਨਾ ਗਦਾਰ ਨੇ ਇਹਨਾਂ ਨੇ ਮੂਰਤੀਆਂ ਨੂੰ ਖਰਾਬ ਕੀਤਾ ਨਾਲ ਕਿਤੇ ਜਾ ਕੇ ਫੜ ਮੜ ਇਕਤਾ ਦੀ ਗੱਲ ਚਲੇ ਕਿ ਉਹ ਗਦਾਰੀ ਵਾਲਾ ਤੇ ਕੋਈ ਸੋਚਿਆ ਜਿਹੜਾ ਉਹ ਦੋਮਦਾਰੀ ਵਾਲਾ ਸਰਟੀਫਿਕੇਟ ਮੇਰਾ ਖਿਆਲ ਇਹਦੇ ਤੇ ਦੇਖੋ ਸਾਰੇ ਮਸਲੇ ਨੂੰ ਹੱਲ ਕਰਨ ਦੇ ਲਈ ਪੂਰੀ ਏਕਤਾ ਕਰਨ ਦੇ ਲਈ ਅਸੀਂ 6 ਮੈਂਬਰੀ ਕਮੇਟੀ ਬਣਾਈ ਆ ਉਹਨਾਂ ਨੇ ਡਿਸਕਸ ਕੀਤੇ ਆ ਇਹ ਸਾਰੇ ਮੁੱਦੇ ਇਹ ਜਿਹੜਾ ਤੁਸੀਂ ਸਵਾਲ اٹھਾਇਆ ਗਦਾਰ ਕਹਿਣ ਵਾਲਾ ਹੋਰ ਨਹੀਂ ਅ디 ਗਦਾਰ ਕਿਆ ਸੀ ਕਿ ਉਹ ਤੋਂ ਤੱਕ ਇਹ ਇਲਜ਼ਾਮ ਹੈ ਕਿ 26 ਜਿਹੜਾ ਉੱਥੇ ਲਾਲਕੀ ਨੇ ਗਏ ਤੁਹਾਡਾ ਪ੍ਰੋਗਰਾਮ ਦੀ ਕੋਈ ਉਹੀ ਮੈਂ ਕਹਿ ਰਿਹਾ ਉਹੀ ਮੈਂ ਕਹਿ ਰਿਹਾ ਕਿ ਉਹ ਜਿਹੜੀ ਸੇ ਮੈਂਬਰੀ ਕਮੇਟੀ ਬਣਾਈ ਆ ਉਹ ਡਿਸਕਸ ਕਰ ਰਹੀ ਆ ਇਹ ਇਸ਼ੂ ਉਹਦੇ ਵਿੱਚ ਮੈਂ ਜਿਹੜਾ ਤੇ ਮੈਂ ਸਵਾਲ ਦਾ ਮੈਂ ਜਵਾਬ ਦੇਣਾ ਉਹ ਜੇ ਤੁਸੀਂ ਕਹਿੰਦੇ ਵੀ ਗਜ਼ਾਰ ਅਸੀਂ ਉੱਥੇ ਮੁਕਾਤਾ ਜੀ ਵੀ ਅੱਜ ਤੋ ਬਾਅਦ ਕਿਸੇ ਨੇ ਬੋਲਣਾ ਨਹੀਂ ਇਹ ਤਾਂ ਇਹਨਾਂ ਦੇ ਕੋਲ ਆ ਇੱਕ ਆਗ ਕਲੀਏ ਕਰਦੇ ਨੇ ਉਹਨਾਂ ਨੇ 5 ਮਾਰਚ ਦਾ ਕੀਤਾ ਵੀ ਉਹ ਆਉਣਗੇ ਗੈਰ ਰਾਜਨੀਤਿਕ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਜਿੰਨਾ ਚਿਰ ਕੋਈ ਕੱਟ ਨਹੀਂ ਆਉਂਦਾ ਸਾਡੀ 6 ਮੈਂਬਰੀ ਕਮੇਟੀ ਇਹਦੇ ਤੇ ਕੋਈ ਗੱਲ ਕਰਦੀ ਹੈ ਇਹ ਆ ਸੰਯੁਕਤ ਮੋਰਚੇ ਵੱਲੋਂ ਜਿੰਨਾ ਚਿਰ ਏਕਤਾ ਨਹੀਂ ਹੁੰਦੀ ਉਹ ਨਹੀਂ ਆਉਣਗੇ ਉਹਦੇ ਵਿੱਚ ਜਦੋਂ ਏਕਤਾ ਹੋਊਗੀ ਜਾਂ ਕੋਈ ਤਾਲਮੇਲ ਮਾ ਹੋਊਗਾ ਉਦੋਂ ਹੋਊਗਾ ਇਹ ਆਲ ਇੰਡੀਆ ਸੰਯੁਕਤ ਮੋਰਚੇ ਦਾ ਪ੍ਰੋਗਰਾਮ ਹੈ ਅਸੀਂ ਆਇਆਂ ਨੂੰ ਲਾਗੂ ਕਰਾਂਗੇ ਇੱਕ ਆਗ ਕਲੀਏ ਕਰੇ ਜੀ ਇੱਕ ਪਰਿਵਾਰ ਪਾਰ ਖੜਾ ਹੈ ਜਨਾਨੀਆਂ ਵੀ ਐ ਬੰਦੇ ਵੀ ਐ ਉਹ ਕਹਿੰਦੇ ਪਟਾਲੇ ਦੇ ਵਿੱਚ ਕਿਸਾਨ ਜੱਥੇਬੰਦੀ ਨਾਲ ਸੰਬੰਧਿਤ ਬੰਦਾ ਉਹਨਾਂ ਨੇ ਉਸ ਦੀ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਆਪ ਥੋੜਾ ਜਿਹਾ ਕਲੀਅਰ ਕਰੋ ਸਾਡੇ ਕੋਲੇ ਵਿਅਕਤੀ ਆਇਆ ਜਿਹੜੀ ਜੱਥੇਬੰਦੀ ਤੇ ਉਹਨਾਂ ਨੇ ਇਹ ਦੋਸ਼ ਲਾਇਆ ਉਹ ਅੱਜ ਡਾਕਟਰ ਦਰਸ਼ਨਪਾਲ ਵਿੱਚ ਸ਼ਾਮਲ ਨਹੀਂ ਜਦੋਂ ਸਾਨੂੰ ਮਿਲਣਗੇ ਉਦੇ ਨਾਲ ਗੱਲ ਕਰਕੇ ਉਹ ਤੁਹਮ ਕੋਲੋਂ ਸਪਸ਼ਟ ਕਰ ਲੈ ਕੇ ਅੱਗੇ ਦੇਗੇ ਕਿ ਇਹ ਵੀ ਕਮੇਟੀ ਬਣਨ ਕਰੋਗੇ ਕਿ ਕੋਈ ਬਹੁਤ ਵੱਡਾ ਸੀਰੀਅਸ ਅਲਿਗੇਸ਼ਨ ਆ ਗੋਟਾ ਕਿ ਬਹੁਤ ਗੱਲ ਜੀ ਕੋਈ ਛੋਟਾ ਮोटा ਅਲਿਗੇਸ਼ਨ ਫੋਰ ਦੇ ਡਿਸਕਸ ਕਰਦੇ ਸੁਣੋ ਜੀ 50 ਲੱਖ ਤੋਂ ਵੱਧ ਜ਼ਮੀਨ ਦੀ ਕੀਮਤ 2.5 3 ਕਰੋੜ ਦੀ ਹੁੰਦੀ ਮੀਨ ਦੀ ਜਿਹੜਾ ਇਹ ਦੂਜੇ ਮੁੱਦੇ ਨਾਲ ਤੇ ਕਲੀ ਬਣਦੀ ਆ ਕਿ ਇਹ ਇਹ ਬਹੁਤ ਵੱਡਾ ਸੀਰੀਅਸ ਅਲਿਗੇਸ਼ਨ ਕਿੰਨਾ ਲੱਗਦਾ ਹੈ ਦੇਖੋ ਇੱਕ ਵਾਰ ਬਰਾਬਰ ਦੀ ਜਥੇ ਬੰਦੀਆਂ ਸੀ ਉਹਨਾਂ ਦਾ ਪੱਖ ਜਾਣ ਲਿਆ ਇਹਨਾਂ ਨੇ ਜੋਰ ਨਾ ਰੱਖਤਾ ਸੀ ਲੱਗਤੀ ਵੀ ਲੈ ਲਿਆ ਜੇ ਜੀ ਉਹਨਾਂ ਨੂੰ ਭੇਜਾਂਗੇ ਉਹਨਾਂ ਤੋਂ ਜਵਾਬ ਮੰਗਾਂਗੇ। ਕਲਾਸ 1 ਉਹਨਾਂ ਨੂੰ ਲੋਕ ਪੁਆਇੰਟ ਦਿੱਤਾ ਜਾ ਰਿਹਾ ਤੁਹਾਡੇ ਕਿਸਾਨ ਲੀਡਰ ਉਹ ਕਹਿੰਦੇ ਕਹਿੰਦੇ ਜੇ ਤੁਸੀਂ ਦੁਬਾਰਾ ਇਸੇ ਤਰੀਕੇ ਸਾਡੀ ਜ਼ਮੀਨ ਤੇ ਆਏ ਤਾਂ ਅਸੀਂ ਐਸ ਕੇਐਮ ਦੇ ਨਾਮ ਹੱਦ ਦਾ ਪ੍ਰੋਟੈਸਟ ਵੀ ਕਰਾਂਗੇ। ਅੱਜ ਅਸੀਂ ਐਸ ਕੇਐਮ سپورਟ ਦੇ ਵਿੱਚ ਹੈਗੇ ਕਿ ਐਸ ਕੇਐਮ ਦਾ ਕੋਈ ਫੈਸਲਾ ਨਹੀਂ ਹੈ। ਇਹ ਕੱਲੀ ਕਹਿਰੀ ਜੱਥੇਬੰਦੀ ਦਾ ਹੋ ਜਾਂਦਾ ਹੈ। ਪਈ ਕਈ ਵਾਰ ਪਹਿਲਾਂ ਹੋਰ ਵੀ ਆਏ ਨੇ ਲੁਧਿਆਣੇ ਸਾਡੀ ਜੱਥੇ ਬੰਦੀ ਹੁੰਦਾ ਆਈ ਸੀ ਇਹ ਕੋਈ ਫੈਸਲਾ ਨਹੀਂ ਇਸ ਦਾ ਆਈ ਗਏ ਆ ਇਹਨਾਂ ਨੂੰ ਸੁਣ ਸੁਣ ਲੈ ਇਹਨਾਂ ਦੇ ਇੰਡੀਵਿਜੂਅਲ ਮਸਲੇ ਬਹੁਤ ਆਉਂਦੇ ਰਹਿੰਦੇ ਨੇ ਇਹਦਾ ਮਤਲਬ ਹੈ ਥੋੜਾ ਵੀ ਐਸ ਕੇ ਉਨਾਂ ਤੇ ਕਰਦੀ ਨਹੀਂ ਲੈ ਕੇ ਪਿੱਛੇ ਬੈਠ ਨੇ ਉਹ ਮਾਸਾ ਲੈ ਲੈ ਥੋੜਾ ਅਸਲੀ ਬੇਚਾਰੀ ਇਹਨਾਂ ਨੇ ਪੀੜਤਾਂ ਦੇ ਸਾਹਮਣੇ ਕੱਢਿਆ ਕੋਈ ਵਧੀਆ ਸਵਾਨ ਕਰ ਰਿਹਾ ਅਸੀਂ ਇਹਨਾਂ ਦੀ ਬੇਨਤੀ ਸੁਣੀ ਆ ਰਿਟਨ ਵੀ ਲੈ ਲਿਆ ਹੋਰ ਦੋਸਤੋ ਕੀ ਕਰ ਗਿਆ ਸੀ ਬੰਦਾ ਹਾਜ਼ਰ ਨਹੀਂ ਹੋਇਆ ਤੋਂ ਬਾਅਦ ਉਹ ਤੋਂ ਦੇਸੀ ਲੈ ਲਿਆ ਉਹਦੇ ਵਿਚਾਰਾਂ ਇਹ ਦੂਸਰਾ ਇੱਕ ਹੋਰ ਹੈ ਪਾਸਣਾ ਸੁਣਾਈ ਜਾ ਰਿਹਾ ਪਰ ਪਰ ਮੁੱਖ ਮੁੱਦਾ ਇੱਕ ਹੋਰ ਆਇਆ ਜਿਹੜਾ ਇੱਕ ਭੂੰਦੜੀ ਆ ਪਿੰਡ ਇੱਥੇ ਲੁਧਿਆਣੇ ਦੇ ਵਿੱਚ ਉਥੇ ਇੱਕ ਜਿਹੜੀ ਫੈਕਟਰੀ ਹੈ ਗੈਸ ਕੈਂਸਰ ਗੈਸ ਫੈਕਟਰੀ ਕਿਹਾ ਹਾਂ ਕੈਂਸਰ ਗੈਸ ਫੈਕਟਰੀ ਇਹਨਾਂ ਬਹੁਤ ਜ਼ਿਆਦਾ ਤੇ ਲੰਮੇ ਚਿਰ ਤੋਂ ਚੱਲਦਾ ਹੋਰ ਵੀ ਥਾਂ ਥਾਂ ਚੱਲ ਰਿਹਾ ਜਿੱਥੇ ਵੀ ਮਤਲਬ ਲੋਕ ਵਿਰੋਧੀ ਕੋਈ ਫੈ ਲੱਗੂਗੀ ਫੈਕਟਰੀ ਲੋਕਾਂ ਦੇ ਵਿਰੁੱਧ ਜਾਂਦਾ ਹੋਵੇ ਜਿਵੇਂ ਉਹ ਜੀਰੇ ਵਾਲੀ ਫੈਕਟਰੀ ਦਾ ਸੀ ਉਹ ਉੱਥੇ ਲਾਜ਼ਮੀ ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ ਤੇ ਲੜਾਂਗੇ ਬਾਕੀ ਹੋਰ ਕੋਈ ਸਵਾਲ ਪੰਜ ਦਿਨ ਨੂੰ ਪ੍ਰਦਰਸ਼ਨ ਕਰ ਰਹੇ ਰਾਜੇਵਾਲ ਸਾਹਿਬ ਕਾਫੀ ਮੁੱਦਾ ਚੱਕਦੇ ਨੇ ਪਾਣੀਆਂ ਦਾ ਇਹ ਪਾਣੀਆਂ ਦੇ ਮੰਗਲ ਉਹ ਗਾਂਹ ਕਰਾਂਗੇ ਇਹ ਅਸੀਂ ਇੱਕ ਕਮੇਟੀ ਬਣਾਈ ਆ ਉਹ ਕਮੇਟੀ ਮਤਲਬ ਸ਼ਾਂਟੂ ਦੀ ਸਾਰੇ ਮੁੱਦੇ ਕਿਹੜੇ ਕਿਹੜੇ ਹੋਣਗੇ ਤੇ ਪਾਣੀਆਂ ਵਾਲਾ ਮੁੱਦਾ ਵੀ ਉਹਦੇ ਵਿੱਚ ਹੈਗਾ ਕਿਸ ਢੰਗ ਨਾਲ ਲੈਣਾ ਉਹ ਉਹ ਕਮੇਟੀ ਬਣਾਈ ਆ ਪੰਜ ਮੈਂਬਰ ਦੀ ਉਹਦਾ ਪੂਰਾ ਮਤਲਬ ਮੰਗ ਪੱਤਰ ਤਿਆਰ ਕਰਕੇ ਮੰਗ ਜਾਤਾ ਤਿਆਰ ਕਰਕੇ ਦੇਖੋ ਇਹ ਅਸੀਂ ਜਿੱਦਾਂ 7 5 ਤਰੀਕ ਨੂੰ ਆਪਾਂ ਉੱਥੇ ਮੀਟਿੰਗ ਕਰਾਂਗੇ ਉਹਦੇ ਚ ਦੱਸਾਂਗੇ ਸਮੇਂ ਮੁਤਾਬਕ ਹੀ ਹੋ ਜਾਣਾ ਜਦੋਂ ਅਸੀਂ ਸਾਨੂੰ ਕਹੇ ਤਾਂ ਕਿ ਹਜ਼ਾਰਾਂ ਅੰਟਰਾਲੀ ਜਾ ਰਹੀ ਆ ਰਾਤਣ ਲੈ ਕੇ ਜਾ ਰਹੇ ਆ ਆਪਣੇ ਆਪ ਤੁਸੀਂ ਬੁੱਝੋ ਲੰਬਾ ਮੋਰਚਾ ਕਹਿਤਾ ਅਸੀਂ ਸਭੀ ਕਹਿੰਦੇ ਕਹਿੰਦੇ ਕਾਫੀ ਲੰਬਾ ਤੋਂ ਬਾਅਦ ਹੋ ਜਾ ਅੰਦੋਲਨ ਹੁੰਦਾ ਹੈ ਉਹ ਡਬਲ ਅੰਦੋਲਨ ਤਾਂ ਕਹਿੰਦੇ ਨਹੀਂ ਦੇਖੋ ਦਿੱਲੀ ਵਾਲਾ ਅੰਦੋਲਨ ਇੱਕ ਇਤਿਹਾਸਕ ਹੈ ਉਹ ਇਹ ਇਹ ਅੰਦੋਲਨ ਹੋਊਗਾ ਜਾਂ ਨਾ ਹੋਊਗਾ ਤੇ ਕੁਝ ਨਹੀਂ ਕਹਿ ਸਕਦੇ ਪਿਛਲੇ 100 ਸਾਲਾਂ ਦਾ ਇਤਿਹਾਸ ਕਰਵਾਉਂਦਾ ਤੁਹਾਡੇ ਸਹਿਯੋਗ ਨਾਲ ਹੀ ਹੋਣਾ ਜੋ ਕੁਝ ਹੋਇਆ ਅੰਦੋਲਨ ਤੋਂ ਪੁਰਜ਼ੋਰ ਮੰਗ ਕਰਦੇ ਆ ਕਿ ਵਿਸ਼ੇਸ਼ ਸੈਸ਼ਨ ਜਿਹੜਾ ਚੱਲ ਰਹੀ ਹੈ ਉਹਦੇ ਵਿੱਚ ਖੇਤੀਬਾੜੀ ਨੀਤੀ ਨਾਲ ਜਿਹੜਾ ਨਵਾਂ ਪਾਲਿਸੀ ਡਰਾਫਟ ਆਇਆ ਉਸ ਨੂੰ ਰੱਦ ਕਰੇ ਨਹੀਂ ਰੱਦ ਕਰੂ ਤਾਂ 5 ਮਾਰਚ ਤੋਂ ਅਸੀਂ ਆਰ